ਵੱਡੇ ਭਾਗ ਹੋਇਆ ਕਰਦੇ ਹਨ ਜਿਨ੍ਹਾਂ ਦੇ ਉੱਤੇ ਇਹ ਬਖਸ਼ਿਸ਼ ਕਿਰਪਾ ਰਹਿਮਤ ਹੁੰਦੀ ਹੈ ਕਿ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਹੋ ਜਾਵੇ। ਹਰ ਇੱਕ ਨੂੰ ਸਤਿਗੁਰ ਜੀ ਇਹ ਦਾਤ ਨਹੀਂ ਬਖਸ਼ਿਸ਼ ਕਰਿਆ ਕਰਦੇ, ਤੇ ਜਿਹੜੇ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਹਨ, ਸਮਝੋ ਉਹਨਾਂ ਦੇ ਪੂਰਬਲੇ ਕਰਮ ਹਨ ਜਿਨ੍ਹਾਂ ਕਰਕੇ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਹੋਈ ਹੈ। ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 742 ਅੰਗ ਤੇ ਬਖਸ਼ਿਸ਼ ਕਰਦੇ ਹਨ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਿਗੁਰ ਜੀ ਕਿਰਪਾ ਕਰਦੇ ਹਨ ਕਿ ਮੈਂ ਆਪ ਜੀ ਦੇ ਦਰਸ਼ਨ ਕਰਦਾ ਹਾਂ, ਦਰਸ਼ਨ ਕਰਕੇ ਮੈਨੂੰ ਆਤਮਿਕ ਜੀਵਨ ਦੀ ਸੂਝ-ਬੂਝ ਆਉਂਦੀ ਹੈ, ਆਤਮਿਕ ਅਡੋਲਤਾ ਤੇ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ ਆਪ ਜੀ ਦੇ ਦਰਸ਼ਨ ਕਰਕੇ। ਇਸ ਕਰਕੇ ਕਿਰਪਾ ਕਰ ਪੂਰਨ ਕਰਮ ਹੋਏ ਪ੍ਰਭ ਮੇਰਾ, ਮੇਰੇ ਅੰਦਰ ਦੀ ਜਿਹੜੀ ਇਹ ਤਾਂਘ ਹੈ ਇਹ ਪੂਰੀ ਕਰ, ਮੈਨੂੰ ਆਪਣੇ ਦਰਸ਼ਨ ਦੇਣਾ ਕਰ। ਇਹ ਦਰਸ਼ਨਾਂ ਵਾਲੀ ਤਾਂਘ ਜਿਹੜੀ ਹੈ ਉਹ ਮੇਰਾ ਕਰਮ ਪੂਰਾ ਕਰ। ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਮੇਰੀ ਬੇਨਤੀ ਅਰਜ਼ੋਈ ਸੁਣਨਾ ਕਰ। ਦੇਹ ਨਾਮ ਕਰ ਆਪਣੇ ਚੇਰੇ, ਆਪਣਾ ਸੇਵਕ ਜਾਣ ਕਰਕੇ, ਦਾਸ ਜਾਣ ਕੇ ਆਪਣੇ ਨਾਮ ਦੀ ਦਾਤ ਬਖਸ਼, ਕਿਰਪਾ ਰਹਿਮਤ ਕਰ। ਤੂੰ ਸ਼ਰਨ ਆਇਆਂ ਨੂੰ ਹਮੇਸ਼ਾ ਗਲ ਦੇ ਨਾਲ ਲਾ ਲੈਣਾ ਹੈ, ਮੈਂ ਵੀ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਕਿਰਪਾ ਕਰ ਕਿ ਮੈਨੂੰ ਆਪਣਾ ਸੇਵਕ ਜਾਣ ਕੇ, ਦਾਸ ਜਾਣ ਕੇ, ਜਨ ਜਾਣ ਕੇ ਨਾਮ ਦੀ ਦਾਤ ਬਖਸ਼। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਸਾਰੀਆਂ ਦਾਤਾਂ ਦੇਣ ਵਾਲੇ ਐ ਮਾਲਕ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰ, ਕਿਉਂਕਿ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ ਸਤਿਗੁਰ ਜੀ ਉਸ ਦੀਆਂ ਝੋਲੀਆਂ ਭਰ ਦਿੰਦੇ ਹਨ। ਜੋ ਵੀ ਕੁਝ ਮੰਗੀਏ ਉਸ ਮਾਲਕ ਤੋਂ ਮਿਲ ਜਾਂਦਾ ਹੈ।
ਬਖਸ਼ਿਸ਼ ਕਰਦੇ ਹਨ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਤੇਰੀ ਬਖਸ਼ਿਸ਼ ਦੇ ਨਾਲ, ਰਹਿਮਤ ਦੇ ਨਾਲ ਕੋਈ ਵਿਰਲਾ ਹੀ ਹੈ ਜਿਹੜਾ ਤੇਰੇ ਨਾਲ ਨਾਮ ਦੀ ਸਾਂਝ ਪਾ ਲਵੇ, ਤੇਰੇ ਨਾਲ ਅੰਦਰ ਦੀ ਸਾਂਝ ਪਾ ਲਵੇ। ਕੋਈ ਵਿਰਲਾ ਹੀ ਹੈ ਜਿਹੜਾ ਸਾਂਝ ਪਾਉਂਦਾ ਹੈ, ਉਸ ਤੇ ਤੇਰੀ ਬਖਸ਼ਿਸ਼ ਰਹਿਮਤ ਹੈ। ਜਿਸ ਤੇ ਰਹਿਮਤ ਹੁੰਦੀ ਹੈ ਉਹੀ ਨਾਮ ਬਾਣੀ ਵਾਲੇ ਪਾਸੇ ਆ ਸਕਦਾ ਹੈ। ਇਸ ਕਰਕੇ ਕਿਰਪਾ ਕਰ, ਰਹਿਮਤ ਕਰ, ਮੈਨੂੰ ਨਾਮ ਦੀ ਦਾਤ ਬਖਸ਼। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਮੇਰੀ ਇਹ ਅਰਜ਼ੋਈ ਸੁਣਨਾ ਕਰ ਏ ਮੇਰੇ ਮਿੱਤਰ, ਮੇਰੇ ਸਖਾ, ਮੇਰੀ ਇਹ ਬੇਨਤੀ, ਮੇਰੀ ਅਰਜ਼ੋਈ ਸੁਣਨਾ ਕਰ। ਚਰਨ ਕਮਲ ਵਸੈ ਮੇਰੇ ਚੀਤਾ, ਤੇਰੇ ਕਮਲ ਦੇ ਫੁੱਲਾਂ ਵਰਗੇ ਚਰਨ ਮੇਰੇ ਹਿਰਦੇ ਦੇ ਵਿੱਚ ਵਸ ਪੈਣ। ਨਾਨਕ ਏਕ ਕਰੈ ਅਰਦਾਸ, ਨਾਨਕ ਦੀ ਇਹ ਇੱਕੋ ਹੀ ਅਰਦਾਸ ਹੈ, ਸੁਣਨਾ ਕਰ। ਵਿਸਰ।